ਜੀ, ਇਸ ਤੋਂ ਪਹਿਲਾਂ ਮੈਂ kalanaur ਜੀ, ਫਿਰ ਮਛਰਾਲਾ, ਹੁਣ ਇਹ ਪੱਖੋਕੇ ਆ, ਜੋ ਕਿ ਜਿਹੜਾ ਕੋਰੀਡੋਰ ਬਣਿਆ ਸੀਗਾ ਕਰਤਾਰਪੁਰ ਸਾਹਿਬ ਦਾ, ਉਸ ਤੋਂ ਸਿਰਫ 1 ਕਿਲੋਮੀਟਰ ਦੂਰ ਹੈ ਲਾਸਟ ਜਿਹੜਾ ਸਾਡਾ ਇੱਥੇ ਰਾਹਤ ਕੈਂਪ ਹੈ। ਤੁਸੀਂ ਦੇਖ ਰਹੇ ਹੋ ਕਿ ਸਾਰੀਆਂ ਦਵਾਈਆਂ ਅਵੇਲੇਬਲ ਹੈ ਔਰ ਮਰੀਜ਼ ਆ ਰਹੇ ਆ। 100 ਤੋਂ ਵੱਧ ਮਛਰਾਲਾ 'ਚ ਸੀਗੇ, 100 ਤੋਂ ਵੱਧ ਇੱਥੇ ਆ। ਜ਼ਿਆਦਾ ਜਿਹੜੇ ਹੈਗੇ ਆ ਖਾਂਸੀ, ਜ਼ੁਕਾਮ, ਸਕਿਨ ਦੀਆਂ ਬਿਮਾਰੀਆਂ, ਬਲੱਡ ਪ੍ਰੈਸ਼ਰ, ਸ਼ੂਗਰ ਦੇ ਮਰੀਜ਼ ਆ, ਉਹ ਸਾਰੀਆਂ ਦਵਾਈਆਂ ਦੇ ਰਹੇ ਆ ਔਰ ਮੌਕੇ ਤੇ ਬਲੱਡ ਪ੍ਰੈਸ਼ਰ, ਸ਼ੂਗਰ ਦਾ ਟੈਸਟ ਵੀ ਕਰ ਰਹੇ ਆ। ਸਾਰਿਆਂ ਨੇ ਆਪਣੀ ਇੱਕ ਇੱਕ ਮਹੀਨੇ ਦੀ ਤਨਖਾਹ ਦਿੱਤੀ ਆ। ਇਹਨਾਂ ਲੋਕਾਂ ਦੇ ਘਰ ਵੀ ਬਣਾ ਕੇ ਦੇਣਗੇ ਔਰ ਇਹਨਾਂ ਨੂੰ ਜਿਹੜੀ ਖੇਤੀ ਦੁਬਾਰਾ ਸ਼ੁਰੂ ਕਰਨ ਵਾਸਤੇ, ਮਵੇਸ਼ੀਆਂ ਵਾਸਤੇ ਹਰ ਸੰਭਵ ਕੋਸ਼ਿਸ਼ ਇਹਨਾਂ ਦੀ ਕੀਤੀ ਜਾਊਗੀ ਤਾਂ ਕਿ ਇਹਨਾਂ ਨੂੰ ਦੁਬਾਰਾ ਜਿਹੜੀ ਜ਼ਿੰਦਗੀ ਸ਼ੁਰੂ ਕਰਨ ਦਾ ਮੌਕਾ ਦਿੱਤਾ ਜਾਵੇ। ਸੋ ਪੰਜਾਬ ਸਰਕਾਰ ਇਹਨਾਂ ਆਪਣੇ ਭੈਣਾਂ ਤੇ ਭਰਾਵਾਂ ਦੇ ਨਾਲ ਖੜ੍ਹੀ ਹੈ ਔਰ ਮੈਂ ਧੰਨਵਾਦ ਕਰਦਾ ਜਿਹੜੇ ਸਾਡੇ ਸਟਾਫ ਦੇ, ਚਾਹੇ ਸਾਡੇ ਸਿਹਤ ਮਹਿਕਮੇ ਦੇ ਆ, ਖੇਤੀਬਾੜੀ ਦੇ ਆ, ਰੂਰਲ ਡਿਵੈਲਪਮੈਂਟ ਦੇ ਆ, ਸਿਵਲ ਐਡਮਿਨਿਸਟ੍ਰੇਸ਼ਨ ਆ, ਸਾਰਿਆਂ ਦਾ ਜਿਹੜੇ ਦਿਨ ਰਾਤ ਲੱਗੇ ਹੋਏ। ਇਹਦੇ ਨਾਲ ਨਾਲ ਜਿਹੜੀਆਂ NGOs ਲੱਗੀਆਂ ਹੋਈਆਂ, ਜਿਹੜੀਆਂ ਕਿ ਜਿਹਨੂੰ ਅਸੀਂ ਸਾਈਲੇਜ, ਜਿਹਨੂੰ ਅਸੀਂ ਅਚਾਰ ਵੀ ਕਹਿੰਦੇ ਆ, ਤੂੜੀ, ਔਰ government ਵੀ ਆਪਣੇ ਵੱਲੋਂ ਜਿਹੜਾ ਉਹਨਾਂ ਨੂੰ ਹੈਗਾ ਮਾਰਕਫੈਡ ਦੀ ਫੀਡ ਔਰ ਐਨੀਮਲ ਹਸਬੈਂਡਰੀ ਵਾਲੇ, ਉਹਨਾਂ ਨੇ ਵੀ ਇਸੇ ਤਰ੍ਹਾਂ ਕੈਂਪ ਲਾਏ ਹੋਏ ਆ। ਸੋ ਸਾਰੇ ਜਣੇ ਆਪਾਂ ਮਿਲ ਕੇ ਇਸ ਦੁਖਾਂਤ ਚੋਂ ਉੱਭਰਾਂਗੇ ਔਰ ਬਾਬੇ ਨਾਨਕ ਦੀ ਕਿਰਪਾ ਹੋਏਗੀ, ਆਪਾਂ ਦੁਬਾਰਾ ਤੋਂ ਅਸੀਂ ਅੱਗੇ ਤੋਂ ਇਹ ਨਾ ਹੋਣ ਦੁਖਾਂਤ ਸਾਡੇ, ਉਹਦੇ ਵਾਸਤੇ ਵੀ ਲੰਬੇ ਸਮੇਂ ਦੀ ਪਲੈਨਿੰਗ ਕਰਕੇ ਅਸੀਂ ਜਿਹੜੇ ਮਸਲੇ ਨੂੰ ਹੱਲ ਕਰਨੀ, ਉਹਦਾ ਪੱਕਾ ਹੱਲ ਕਰਨ ਦਾ ਵੀ ਹੱਲ ਉਧਰ ਵਧਾਂਗੇ। ਜ਼ਿਆਦਾ ਹੈ। ਜਿਸ ਤਰ੍ਹਾਂ ਸਮੁੰਦਰ ਦਾ ਅੰਦਾਜ਼ਾ ਕਿਤਾਬਾਂ ਚੋਂ ਪੜ੍ਹ ਕੇ ਨਹੀਂ ਲੱਗ ਸਕਦਾ, ਸਮੁੰਦਰ ਵਿੱਚ ਜਾ ਕੇ ਲੱਗਦਾ। ਇੱਥੇ ਕਿੰਨਾ ਨੁਕਸਾਨ ਹੋਇਆ, ਪਹਿਲਾਂ ਆਪਰੇਸ਼ਨ ਸਿੰਦੂਰ ਨਾਲ, ਹੁਣ ਹੜ੍ਹਾਂ ਦੇ ਨਾਲ, ਨਾ ਜ਼ਮੀਨ ਬਚੀ ਆ। ਪਹਿਲਾਂ ਤਾਂ ਫਸਲ ਖਰਾਬ ਹੁੰਦੀ ਸੀ, ਫਸਲ ਤਾਂ ਗਈ, ਨਾਲ ਕਈ ਲੋਕਾਂ ਦੇ ਖੇਤ ਗਏ, ਨਾਲ ਘਰ ਗਏ, ਨਾਲ ਮਵੇਸ਼ੀ ਗਏ, ਸਾਰੇ ਪਸ਼ੂ ਵੀ, ਸਾਰੇ ਜਿਹੜੇ ਦੁਧਾਰੂ ਪਸ਼ੂ ਸੀ ਉਹ ਵੀ ਗਏ। ਲੋਕਾਂ ਕੋਲੇ ਸਿਰਫ ਜੋ ਬਚਿਆ ਹੈਗਾ, ਬਾਬੇ ਨਾਨਕ ਦੀ ਕਿਰਪਾ ਨਾਲ ਹਿੰਮਤ ਬਚੀ ਆ ਔਰ ਸਾਰੇ ਜਿਹੜੇ ਪੰਜਾਬੀ ਭਰਾ ਉਚੇਚੇ ਤੌਰ ਤੇ ਸਾਰਾ ਦੇਸ਼ ਉਹਨਾਂ ਦੇ ਨਾਲ ਖੜ੍ਹਾ ਹੈ। ਪੰਜਾਬ ਅਸੀਂ ਦੁਬਾਰਾ ਤੋਂ ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜ੍ਹੇ ਹੋਣ ਦੇ ਵਿੱਚ, ਪੰਜਾਬੀ ਜਦੋਂ ਡਿੱਗੇ ਆ ਤਾਂ ਉੱਠ ਕੇ ਖੜ੍ਹੇ ਵੀ ਹੁੰਦੇ ਆ, ਤੇ ਅਸੀਂ ਦੁਬਾਰਾ ਉਹਨਾਂ ਨੂੰ ਖੜ੍ਹੇ ਹੋਣ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਦਿਨ ਰਾਤ ਇੱਕ ਕਰੇਗੀ, ਮਿਹਨਤ ਕਰੇਗੀ, ਤਨ ਮਨ ਧਨ ਦੇ ਨਾਲ ਸੇਵਾ ਕਰਾਂਗੇ।
ਹਰ ਪਿੰਡਾਂ ਵਾਲੇ ਕੀ ਕਰ ਰਹੀ ਹੈ?
ਦੇਖੋ ਜੀ, ਅੱਜ ਸਭ ਤੋਂ ਜਿਹੜਾ ਹੜ੍ਹ ਦੇ ਥੱਲੇ ਪਿੰਡ ਆਇਆ, ਉਹ ਪੱਖੋਕੇ ਟਾਹਲੀ ਸਾਹਿਬ ਆ, ਜਿਹਦਾ ਸਭ ਤੋਂ ਵੱਡਾ ਨੁਕਸਾਨ ਆ। ਉਸ ਜਗ੍ਹਾ ਤੇ ਅੱਜ ਸਾਡੇ ਕੈਬਨਿਟ ਦੇ ਵੀ ਜੀ ਡਾਕਟਰ ਬਲਬੀਰ ਸਿੰਘ ਉਚੇਚੇ ਤੌਰ ਤੇ ਆਏ ਨੇ ਔਰ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮੈਡੀਸਨ ਦੀ ਸਹੂਲਤ ਜਾਂ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਦੇਣ ਦਾ ਸਰਕਾਰ ਨੇ ਫੈਸਲਾ ਕੀਤਾ। ਸਰਕਾਰ ਇਹਨਾਂ ਦੇ ਲੋਕਾਂ ਦੇ ਨਾਲ ਖੜ੍ਹੀ ਆ ਔਰ ਆਹ ਆਪਣੇ ਹੋਰ 2-4 ਦਿਨ ਤੋਂ ਬਾਅਦ ਇਹਨਾਂ ਦੀਆਂ ਗਿਰਦਾਵਰੀਆਂ ਵੀ ਕਰਾਵਾਂਗੇ। ਘਰਾਂ ਦੇ ਜਿਹੜੇ ਘਰ ਡੈਮੇਜ ਹੋਏ ਨੇ, ਉਹਨਾਂ ਦੀ ਰਿਪੇਅਰ ਵਾਸਤੇ ਜਾਂ ਜਿਹੜੇ ਖਤਮ ਹੋਏ, ਉਹਨਾਂ ਨੂੰ ਦੁਬਾਰਾ ਘਰ ਬਣਾ ਕੇ ਇਹਨਾਂ ਲੋਕਾਂ ਨੂੰ ਦੁਬਾਰਾ ਆਪਣੇ ਪੈਰਾਂ ਤੇ ਖੜਾ ਹੋਣ ਦਾ ਇੱਕ ਮੌਕਾ ਜਿਹੜਾ ਸਰਕਾਰ ਜਿਹੜਾ ਉਹ ਦੇਵੇਗੀ।
ਪਾਣੀ ਲਹਿਣ ਤੋਂ ਬਾਅਦ ਬਿਮਾਰੀ ਫੈਲਣ ਦਾ ਖਤਰਾ ਵਾ ਬਹੁਤ ਜ਼ਿਆਦਾ।
ਬਿਲਕੁਲ ਜੀ, ਇਸੇ ਕਰਕੇ ਉਚੇਚੇ ਤੌਰ ਤੇ ਪਿੰਡਾਂ 'ਚ ਮੈਡੀਕਲ ਕੈਂਪ ਲੱਗ ਰਹੇ ਨੇ, ਉਹ ਵੀ ਕਰ ਰਹੇ ਆ। ਇੱਕ ਜਿੱਥੇ ਪਾਣੀ ਅਜੇ ਵੀ ਖੜਾ, ਉਹਦੇ ਤੇ ਸਪਰੇਅ ਵਗੈਰਾ ਜਿਹੜੀ ਕਰਨ ਦਾ ਉਹ ਵੀ ਸਰਕਾਰ ਨੇ ਸੋਚ ਲਿਆ ਕਿ ਖੜੇ ਪਾਣੀ ਤੇ ਸਪਰੇਅ ਵੀ ਕਰਨੀ ਹੈ। ਹੋ ਗਈ ਇੱਥੇ ਖੜੇ ਪਾਣੀ ਤੇ ਸਪਰੇਅ ਵੀ ਹੋ ਗਈ ਆ। ਬਿਲਕੁਲ ਆਪਾਂ ਜਿਹੜੀ ਆ ਸਰਕਾਰ ਹਰ ਚੀਜ਼ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ।